ਬਾਲੀਵੁੱਡ ਦੇ ਸੁਪਰਸਟਾਰ Suniel Shetty ਪਹੁੰਚੇ ਪੰਜਾਬ। ਪੰਜਾਬ ਆ ਕੇ ਚਲਾਇਆ Suniel Shetty ਨੇ ਟਰੈਕਟਰ ਤੇ ਵੀਡੀਓ ਸਾਂਝਾ ਕਰ ਸੋਸ਼ਲ ਮੀਡੀਆ ਤੇ ਲਿਖਿਆ ਸਾਡਾ ਪੰਜਾਬ। ਬਾਲੀਵੁੱਡ ਆਰਟਿਸਟ ਇਹਨੇ ਦਿਨੀ ਪੰਜਾਬ ਆਉਂਦੇ ਹੈ ਤੇ ਪੰਜਾਬ ਦੇ ਵਿੱਚ ਪਹੁੰਚ ਕੇ ਇੱਥੇ ਸਾਰੇ ਹੀ ਲੋਕਾਂ ਨੂੰ ਬੜੇ ਹੀ ਪਿਆਰ ਦੇ ਨਾਲ ਮਿਲਦੇ ਹੈ। ਰੀਸੈਂਟਲੀ ਬਾਲੀਵੁੱਡ ਸੁਪਰਸਟਾਰ Suniel Shetty ਪਹੁੰਚੇ, ਜਿੱਥੇ ਉਹਨਾਂ ਨੇ ਕੁੜਤਾ ਚਾਦਰਾ ਪਾਇਆ ਤੇ ਬਹੁਤ ਸਾਰੀਆਂ ਫੋਟੋਜ਼ ਕਲਿੱਕ ਕਰਵਾਈਆਂ, ਭੰਗੜੇ ਪਾਏ। ਇੰਨਾ ਹੀ ਨਹੀਂ, ਇਸੇ ਦੇ ਨਾਲ Suniel Shetty ਨੇ ਟਰੈਕਟਰ ਵੀ ਚਲਾਇਆ ਤੇ ਉੱਥੋਂ ਦੇ ਮੌਜੂਦਾ ਲੋਕਾਂ ਦੇ ਨਾਲ ਮਿਲੇ ਵੀ, ਜਿਸ ਦੀਆਂ ਵੀਡੀਓ Suniel Shetty ਵੱਲੋਂ ਹੀ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤੀਆਂ ਗਈਆਂ ਨੇ ਤੇ ਲੋਕ ਵੀ Suniel Shetty ਦੇ ਇਸ ਅੰਦਾਜ਼ ਨੂੰ ਬੇਹੱਦ ਪਸੰਦ ਕਰ ਰਹੇ ਹਨ ਤੇ ਲਗਾਤਾਰ ਕਮੈਂਟ ਕਰਕੇ Suniel Shetty ਦੀ ਤਾਰੀਫ ਕਰਦੇ ਹੋਏ ਨਜ਼ਰ ਆਏ। ਜਦ Suniel Shetty ਪੰਜਾਬ ਪਹੁੰਚੇ ਤਾਂ ਲੋਕਾਂ ਦੀ ਭੀੜ ਵੀ ਇਕੱਠੀ ਹੁੰਦੀ ਹੋਈ ਨਜ਼ਰ ਆਈ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੀ ਰਾਏ ਜ਼ਰੂਰ ਸਾਂਝਾ ਕਰੋ।